ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦ ਅਦਵੈ ਬਿਧਾਤਾ। ਨਾ ਤਰਸਤਨ ਨਾ ਗ੍ਰਸਤਨ ਸਮਸਤਨ ਸਰੂਪੈ, ਨਮਸਤਨ ਨਮਸਤਨ ਤੁਵਸਤਨ ਨ ਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਤੋਂ ਅੱਗੇ ਜਿਹੜਾ ਛੰਦ ਹੈ, ਉਸ ਤੋਂ ਛੰਦਾਂ ਦੀ ਜਿਹੜੀ ਚਾਲ ਹੈ ਉਹ ਬਦਲ ਜਾਂਦੀ ਹੈ। ਅੱਗੇ ਇਸ ਤਰ੍ਹਾਂ ਹੈ, ਤਉ ਪ੍ਰਸਾਦ ਪਾਦੜੀ ਛੰਦ। ਅਭਿਯਗਤ ਤੇਜ ਅਨੁਭਵ ਪ੍ਰਕਾਸ਼, ਅਛੈ ਸਰੂਪ ਅਦਵੈ ਅਨਾਸ। ਅਨਟੁੱਟ ਤੇਜ ਅਨਖੁਟ ਭੰਡਾਰ, ਦਾਤਾ ਦੁਰੰਤ ਸਰਬੰ ਪ੍ਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਾਣੀ ਅਕਾਲ ਉਸਤਤ, ਇਸ ਦੀ ਲੜੀਵਾਰ ਵਿਆਖਿਆ। 119 ਛੰਦ ਆਪ ਸਭ ਸੰਗਤ ਸਰਵਣ ਕਰ ਚੁੱਕੇ ਹੋ। ਇਸ ਤੋਂ ਅੱਗੇ 120 ਅਤੇ 21 ਛੰਦ ਦੀ ਵਿਆਖਿਆ ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ। ਆਓ ਦੇਖਦੇ ਹਾਂ ਮਹਾਰਾਜ ਇਸ ਵਿੱਚ ਕੀ ਫਰਮਾਨ ਕਰਦੇ ਹਨ ਕਿ ਨਮੋ ਨਾਥ ਪੂਰੇ ਸਦਾ ਸਿੱਧ ਦਾਤਾ। ਨਮੋ ਤੋਂ ਭਾਵ ਹੈ ਨਮਸਕਾਰ। ਇੱਥੇ ਬਾਦਸ਼ਾਹ ਜੀ ਨਮਸਕਾਰ ਕਰਦੇ ਹਨ। ਨਾਥ ਪੂਰੇ, ਨਾਥ ਤੋਂ ਭਾਵ ਹੈ ਮਾਲਕ, ਪੂਰੇ ਮਾਲਕ ਨੂੰ ਨਮਸਕਾਰ ਹੈ। ਸਦਾ ਸਿੱਧ ਦਾਤਾ, ਉਹ ਖਜ਼ਾਨਿਆਂ ਨੂੰ ਦੇਣ ਵਾਲਾ ਹੈ, ਖਜ਼ਾਨਿਆਂ ਨੂੰ ਵੰਡਣ ਵਾਲਾ ਹੈ, ਖਜ਼ਾਨਿਆਂ ਦਾ ਭੰਡਾਰ ਉਸਦੇ ਕੋਲ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਛੇਦੀ ਅਛੈ ਆਦ ਅਦਵੈ ਵਿਧਾਤਾ। ਅਛੇਦੀ ਹੁੰਦਾ ਹੈ ਨਾ ਛੇਦਿਆ ਜਾ ਸਕਣ ਵਾਲਾ, ਅਛੈ ਨਾਸ ਰਹਿਤ, ਆਦ ਹੁੰਦਾ ਹੈ ਮੁੱਢ ਤੋਂ, ਮੁੱਢ ਤੋਂ ਜੋ ਸਰੂਪ ਹੈ। ਅਦਵੈ ਵਿਧਾਤਾ, ਅਦਵੈ ਤੋਂ ਭਾਵ ਹੈ ਦਵੈਤ ਤੋਂ ਰਹਿਤ, ਈਰਖਾ ਤੋਂ ਰਹਿਤ, ਉਸ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਅੱਗੇ ਕਹਿੰਦੇ ਹਨ ਕਿ ਨਾ ਤਰਸਤਨ ਨਾ ਗ੍ਰਸਤਨ ਸਮਸਤਨ ਸਰੂਪੇ। ਤਰਸਤਨ ਤੋਂ ਭਾਵ ਹੈ ਤੈਨੂੰ ਕਿਸੇ ਦਾ ਡਰ ਨਹੀਂ ਹੈ। ਸਾਧ ਸੰਗਤ ਜੀ, ਪਹਿਲਾਂ ਵੀ ਆਪ ਸਭ ਸੰਗਤ ਨੂੰ ਇਸ ਦੇ ਅਰਥ ਦੱਸੇ ਹਨ ਕਿ ਤਰਾਸ ਤਰਾਸ ਕਰਨਾ, ਡਰ ਦੇ ਨਾਲ ਜੋ ਤਰਾਸ ਤਰਾਸ ਕਰਦੇ ਹਨ, ਪਰ ਆਪ ਨੂੰ ਕਿਸੇ ਦਾ ਵੀ ਡਰ ਭੈ ਨਹੀਂ ਹੈ, ਕਿਉਂਕਿ ਆਪ ਤੋਂ ਵੱਡਾ ਕੋਈ ਸ਼ਕਤੀਸ਼ਾਲੀ ਨਹੀਂ ਹੈ।
ਗ੍ਰਸਤਨ ਤੋਂ ਭਾਵ ਹੈ ਪਕੜ ਨਹੀਂ ਹੈ, ਮੋਹ ਪਿਆਰ ਦੀ ਕਿਸੇ ਦੀ ਆਪ ਦੇ ਉੱਪਰ ਪਕੜ ਨਹੀਂ ਹੈ। ਸਾਡਾ ਮਨੁੱਖੀ ਜਾਮੇ ਦੇ ਵਿੱਚ ਮਨੁੱਖਾਂ ਦੀ ਪਕੜ ਜੋ ਹੈ ਮੋਹ ਪਿਆਰ ਦੀ ਬਣੀ ਹੋਈ ਹੈ ਸਾਡੇ ਬੱਚਿਆਂ ਦੇ ਨਾਲ, ਸਾਡੇ ਮਾਂ-ਬਾਪ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਮੋਹ ਪਿਆਰ ਦੀ ਜੋ ਪਕੜ ਹੈ ਬਣੀ ਹੋਈ ਹੈ, ਜਿਸ ਤੇ ਕਰਕੇ ਅਸੀਂ ਕਈ ਵਾਰ ਸਾਧ ਸੰਗਤ ਜੀ ਬਿਨਾਂ ਸੋਚੇ ਸਮਝੇ ਫੈਸਲੇ ਕਰ ਲੈਂਦੇ ਹਾਂ, ਜਿਨ੍ਹਾਂ ਦੇ ਨਤੀਜੇ ਸਾਨੂੰ ਬਾਅਦ ਵਿੱਚ ਭੁਗਤਣੇ ਪੈਂਦੇ ਹਨ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਮੋਹ ਪਿਆਰ ਦੀ ਜਿਹੜੀ ਪਕੜ ਹੈ ਇਹ ਸਾਡੀ ਬਣੀ ਹੋਈ ਹੈ, ਅਸੀਂ ਇਸ ਤੋਂ ਉੱਪਰ ਨਹੀਂ ਉੱਠ ਸਕੇ। ਸਮਸਤਨ ਤੋਂ ਭਾਵ ਹੈ ਸਾਧ ਸੰਗਤ ਜੀ ਉਹ ਸਮੂਹ ਰੂਪ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਮਸਤਨ ਨਮਸਤਨ ਤੁਵਸਤਨ ਅਭੂਤੇ। ਨਮਸਤਨ ਤੁਵਸਤਨ ਤੋਂ ਭਾਵ ਹੈ ਕਿ ਤੂੰ ਅਦ੍ਰਿਸ਼ ਹੈ, ਨਾ ਦਿਖਣ ਵਾਲਾ ਹੈ। ਨਮਸਕਾਰ ਹੈ ਇਹੋ ਜਿਹੇ ਅਦ੍ਰਿਸ਼ਟ ਅਤੇ ਅਚਰਜ ਰੂਪ ਨੂੰ ਜੋ ਇਸ ਪੂਰੇ ਬ੍ਰਹਿਮੰਡ ਦੇ ਵਿੱਚ ਵਿਚਰ ਰਿਹਾ ਹੈ, ਪਰ ਫਿਰ ਵੀ ਅਦ੍ਰਿਸ਼ਟ ਹੈ, ਅਦ੍ਰਿਸ਼ਟ ਸ਼ਕਤੀ ਹੈ, ਉਸ ਨੂੰ ਨਮਸਕਾਰ ਹੈ। ਅੱਗੇ ਜਦੋਂ ਛੰਦਾਂ ਦੀ ਚਾਲ ਬਦਲਦੀ ਹੈ, ਮਹਾਰਾਜ ਕਹਿੰਦੇ ਹਨ ਕਿ ਤਵ ਪ੍ਰਸਾਦ ਪਾਦੜੀ ਛੰਦ, ਤੇਰੀ ਕਿਰਪਾ ਦੇ ਨਾਲ ਪਾਦੜੀ ਛੰਦ ਦੇ ਵਿੱਚ ਰਚਨਾ ਕੀਤੀ ਗਈ ਹੈ। ਅਬਿਯਕਤ ਤੇਜ ਅਨਭਉ ਪ੍ਰਕਾਸ਼। ਅਭਿਯਕਤ ਤੋਂ ਭਾਵ ਹੈ ਸਾਫ਼ ਦੇਖਿਆ ਤੇ ਕਥਿਆ ਨਾ ਜਾਣ ਵਾਲਾ। ਸਾਫ਼-ਸਾਫ਼ ਦੇਖਿਆ ਅਤੇ ਕਥਿਆ ਨਾ ਜਾਣ ਵਾਲਾ ਇਸ ਤਰ੍ਹਾਂ ਦਾ ਤੇਜ ਹੈ। ਤੇਜ ਤੋਂ ਭਾਵ ਹੈ ਪ੍ਰਕਾਸ਼। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਭਉ ਪ੍ਰਕਾਸ਼। ਅਨਭਉ ਤੋਂ ਭਾਵ ਹੈ ਕਿ ਭੈ ਤੋਂ ਰਹਿਤ, ਡਰ ਤੋਂ ਰਹਿਤ। ਇਸ ਤਰ੍ਹਾਂ ਦਾ ਉਸ ਅਕਾਲ ਪੁਰਖ ਦਾ ਤੇਜ ਪ੍ਰਤਾਪ ਹੈ ਕਿ ਜੋ ਡਰ ਤੋਂ ਰਹਿਤ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ ਹੈ। ਨਿਰਭਉ ਦੇ ਅਰਥ ਵੀ ਇਹੀ ਹਨ ਅਤੇ ਅਨਭਉ ਦੇ ਅਰਥ ਵੀ ਇਹੀ ਹਨ, ਅਨਭਉ ਪ੍ਰਕਾਸ਼। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਛੈ ਸਰੂਪ ਅਦਵੈ ਅਨਾਸ। ਅਛੈ ਤੋਂ ਭਾਵ ਹੈ ਨਾ ਨਾਸ ਹੋਣ ਵਾਲਾ। ਸਾਧ ਸੰਗਤ ਜੀ, ਆਪ ਸਭ ਨੂੰ ਪਹਿਲਾਂ ਵੀ ਦੱਸਿਆ ਹੈ। ਇਸ ਤਰ੍ਹਾਂ ਦਾ ਜੋ ਸਰੂਪ ਹੈ ਅਦਵੈ ਅਨਾਸ, ਮਹਾਰਾਜ ਕਹਿੰਦੇ ਹਨ ਕਿ ਉਸ ਦਾ ਸਰੂਪ ਨਾਸ ਨਾ ਹੋਣ ਵਾਲਾ ਹੈ। ਅਦਵੈ ਅਨਾਸ ਤੋਂ ਭਾਵ ਹੈ ਦਵੈਤ ਤੋਂ ਰਹਿਤ, ਫਿਰ ਅਨਾਸ ਤੋਂ ਭਾਵ ਹੈ ਕਿ ਨਸ਼ਟ ਨਾ ਹੋਣ ਵਾਲਾ, ਖਤਮ ਨਾ ਹੋਣ ਵਾਲਾ। ਇਸ ਤਰ੍ਹਾਂ ਦਾ ਜੋ ਉਸ ਦਾ ਸਰੂਪ ਹੈ ਉਸ ਅਕਾਲ ਦਾ, ਉਸ ਨੂੰ ਨਮਸਕਾਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਟੁੱਟ ਤੇਜ, ਅਨਟੁੱਟ ਤੋਂ ਭਾਵ ਹੈ ਕਿ ਨਾ ਟੁੱਟਣ ਵਾਲਾ, ਖੰਡ ਖੰਡ ਨਾ ਹੋਣ ਵਾਲਾ, ਅਖੰਡਿਤ ਉਸ ਦਾ ਤੇਜ, ਤੇਜ ਤੋਂ ਭਾਵ ਹੈ ਉਸ ਦਾ ਪ੍ਰਤਾਪ ਜੋ ਹੈ, ਉਸ ਦਾ ਜੋ ਤੇਜ ਹੈ ਪ੍ਰਚੰਡ ਪ੍ਰਤਾਪ ਹੈ, ਉਹ ਨਾ ਟੁੱਟਣ ਵਾਲਾ ਹੈ। ਅਨਖੁੱਟ ਭੰਡਾਰ, ਅਤੇ ਉਸ ਦੇ ਜੋ ਭੰਡਾਰੇ ਹਨ, ਅਨਖੁੱਟ ਤੋਂ ਭਾਵ ਹੈ, ਖੁੱਟ ਤੋਂ ਭਾਵ ਹੈ ਮੁੱਕ ਜਾਣਾ, ਅਨਖੁੱਟ ਤੋਂ ਭਾਵ ਹੈ ਕਦੀ ਵੀ ਨਾ ਮੁੱਕਣ ਵਾਲਾ। ਇਸ ਤਰ੍ਹਾਂ ਦੇ ਉਸ ਅਕਾਲ ਦੇ ਜੋ ਭੰਡਾਰੇ ਹਨ ਉਹ ਕਦੀ ਵੀ ਨਾ ਖਤਮ ਹੋਣ ਵਾਲੇ ਅਨਖੁੱਟ ਭੰਡਾਰ ਹਨ। ਇੱਥੇ ਮਹਾਰਾਜ ਕਹਿੰਦੇ ਹਨ ਅਨਖੁੱਟ ਭੰਡਾਰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਾਤਾ ਦੁਰੰਤ ਸਰਬਮ ਪ੍ਰਕਾਰ। ਇੱਥੇ ਇਸ ਦੇ ਅਰਥ ਸਾਧ ਸੰਗਤ ਜੀ ਹਨ, ਉਹ ਹਰ ਤਰ੍ਹਾਂ ਨਾਲ ਦਾਤਾਂ ਵੰਡਣ ਵਾਲਾ ਹੈ। ਦਾਤਾ ਦੁਰੰਤ, ਦੁਰੰਤ ਇਸ ਤੋਂ ਭਾਵ ਹੈ ਕਿ ਹਰ ਤਰ੍ਹਾਂ ਦੀ, ਹਰ ਪ੍ਰਕਾਰ ਦੀਆਂ ਦਾਤਾਂ ਵੰਡਣ ਵਾਲਾ ਹੈ। ਸਰਬਮ ਪ੍ਰਕਾਰ ਤੋਂ ਭਾਵ ਹੈ ਕਿ ਹਰ ਤਰ੍ਹਾਂ ਦੀਆਂ ਦਾਤਾਂ, ਹਰ ਪ੍ਰਕਾਰ ਦੀਆਂ ਦਾਤਾਂ ਵੰਡਣ ਵਾਲਾ ਹੈ। ਦਾਤਾ ਦੁਰੰਤ, ਜੋ ਦੁਰੰਤ ਦਾਤਾ, ਜੋ ਦੇਣ ਵਾਲਾ ਦਾਤਾ ਹੈ, ਜੋ ਦਾਤਾਂ ਵੰਡ ਰਿਹਾ ਹੈ, ਉਸ ਦੇ ਕੋਲ ਹਰ ਤਰ੍ਹਾਂ ਦੀਆਂ ਦਾਤਾਂ ਹਨ ਜੋ ਵੰਡ ਰਿਹਾ ਹੈ। ਉਸ ਦੇ ਘਰ ਦੇ ਵਿੱਚ ਕਿਸੇ ਵੀ ਦਾਤ ਦਾ ਕੋਈ ਘਾਟਾ ਨਹੀਂ ਹੈ। ਉਸ ਦਾ ਜੋ ਭੰਡਾਰਾ ਹੈ ਉਹ ਕਦੀ ਨਾ ਮੁੱਕਣ ਵਾਲਾ ਹੈ ਤੇ ਉਸ ਦਾ ਤੇਜ ਪ੍ਰਤਾਪ ਜੋ ਹੈ ਉਸ ਨੂੰ ਖੰਡਿਆ ਨਹੀਂ ਜਾ ਸਕਦਾ, ਉਹ ਖੰਡ ਖੰਡ ਨਹੀਂ ਕੀਤਾ ਜਾ ਸਕਦਾ। ਅਤੇ ਉਹ ਅਦ੍ਰਿਸ਼ਟ ਜੋ ਤਾਕਤ ਹੈ, ਹਰ ਜਗ੍ਹਾ ਤੇ ਉਹ ਵਿਆਪਕ ਹੈ। ਉਸ ਨੂੰ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹਨ ਕਿ ਮੇਰੀ ਨਮਸਕਾਰ ਹੈ ਦੋਵੇਂ ਹੱਥ ਜੋੜ ਕੇ। ਆਓ ਸਾਧ ਸੰਗਤ ਜੀ, ਇੱਥੇ 121 ਛੰਦ ਸੰਪੂਰਨ ਹੁੰਦੇ ਹਨ। ਇਸ ਤੋਂ ਅੱਗੇ ਅਗਲੇ ਭਾਗਾਂ ਦੇ ਵਿੱਚ ਆਉਣ ਵਾਲੀ ਵਿਆਖਿਆ ਆਪ ਸਭ ਸੰਗਤ ਸਰਵਣ ਕਰੋਗੇ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ, ਜਰੂਰ ਸਬਸਕ੍ਰਾਈਬ ਕਰਕੇ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।